ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube Farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਗੱਲ ਕਰ ਰਹੇ ਹਾਂ ਅੱਜ ਆਪਾਂ ਕਣਕ ਦੀ ਗੱਲ ਕਰਾਂਗੇ ਕਿ ਫਰਵਰੀ ਮਹੀਨੇ ਦੇ ਵਿੱਚ ਕਣਕ ਦੀ ਆਪਾਂ ਕੀ ਦੇਖਭਾਲ ਕਰਨੀ ਹੈ, ਪਾਣੀ ਦਾ ਸੁਚੱਜਾ ਪ੍ਰਬੰਧ ਕੀ ਹੈ ਅਤੇ ਕਿਹੜੀ ਸਪਰੇਅ ਵਗੈਰਾ ਕਰੀਏ ਤਾਂ ਜੋ ਆਪਣਾ ਜਿਹੜਾ ਕਣਕ ਦਾ, ਕਿਉਂਕਿ ਹੁਣ ਨਸਾਰੇ ਦਾ ਸਮਾਂ ਹੈ, ਗੋਹ ਭਰ ਚੁੱਕੀ ਹੈ, ਦਾਣੇ ਵਧੀਆ ਨਿੱਗਰ ਨਰੋਏ ਵਜਨਦਾਰ ਬਣਨ, ਸੋ ਇਹਦੇ ਲਈ ਆਪਾਂ ਨੂੰ ਕੀ ਉਪਰਾਲੇ ਕਰਨੇ ਚਾਹੀਦੇ ਨੇ। ਸੋ ਹਾਲਾਂਕਿ ਜ਼ਿਆਦਾਤਰ ਕਿਸਾਨਾਂ ਨੂੰ ਇਹਦੇ ਬਾਰੇ ਪਤਾ ਹੀ ਆ, ਪਰ ਫਿਰ ਵੀ ਕੁਝ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤਾਂ ਜੋ ਆਪਣੇ ਮਨ ਦੇ ਵਿੱਚ ਇੱਕ ਵਾਰ ਫੇਰ ਆਪਾਂ ਨੂੰ ਇਹ ਗੱਲਾਂ ਯਾਦ ਆ ਸਕਣ ਕਿ ਆਪਾਂ ਕੀ ਕੀ ਆਉਂਦੇ ਦਿਨਾਂ ਵਿੱਚ ਸਾਵਧਾਨੀ ਵਰਤਣੀ ਹੈ। ਸੋ ਫਰਵਰੀ ਦੇ ਵਿੱਚ ਗੱਲ, ਹੁਣ ਫਰਵਰੀ ਦਾ ਮਹੀਨਾ ਛੱਡੋ, ਆਪਾਂ ਕਣਕ ਦੇ ਸਥਿਤੀ ਦੀ ਗੱਲ ਕਰਦੇ ਹਾਂ ਕਿ ਜਦੋਂ ਕਣਕ ਗੋਭ ਭਰ ਜਾਂਦੀ ਹੈ ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ। ਇੱਕ ਤਾਂ ਖਾਸ ਖਿਆਲ ਹੈ ਕਿ ਪਾਣੀ ਦਾ ਸਭ ਤੋਂ ਪਹਿਲਾਂ ਧਿਆਨ ਜ਼ਰੂਰ ਰੱਖਣਾ ਹੈ ਕਿ ਇਸ ਅਵਸਥਾ ਦੇ ਵਿੱਚ ਜਦੋਂ ਗੋਭ ਭਰ ਕੇ ਆਪਣੇ ਕਣਕ ਦੀਆਂ ਬੱਲੀਆਂ ਕੁਝ ਹੱਦ ਤੱਕ ਬਾਹਰ ਆਉਣ ਲੱਗ ਜਾਂਦੀਆਂ ਨੇ, ਤਾਂ ਉਸ ਅਵਸਥਾ ਦੇ ਵਿੱਚ ਆਪਾਂ ਕਣਕ ਨੂੰ ਸੋਕਾ ਨਹੀਂ ਲੱਗਣ ਦੇਣਾ। ਸਭ ਤੋਂ ਪਹਿਲਾਂ ਜ਼ਰੂਰੀ ਕੰਮ ਇਹ ਧਿਆਨ ਰੱਖਣਾ ਹੈ ਕਿ ਥੋੜ੍ਹੀ ਜਿਹੀ ਖੇਤ ਦੇ ਵਿੱਚ ਨਮੀ ਬਣੀ ਰਹੇ। ਬਾਕੀ ਖੇਤ ਜਦੋਂ ਆਪਾਂ ਪਾਣੀ ਸ਼ੁਰੂ ਕਰਨਾ ਹੈ ਤਾਂ ਇਹਨਾਂ ਦਿਨਾਂ ਵਿੱਚ ਤਾਂ ਉਹ ਪਾਣੀ ਉਦੋਂ ਸ਼ੁਰੂ ਕਰ ਦੇਣਾ ਹੈ ਜਦੋਂ ਖੇਤ ਦੇ ਵਿੱਚ ਹਲਕੀ ਜਿਹੀ ਨਮੀ ਬਾਕੀ ਹੋਵੇ। ਪੂਰੀ ਤਰ੍ਹਾਂ ਸੁੱਕੇ ਖੁਸ਼ਕ ਖੇਤ ਹੋਣ 'ਤੇ ਪਾਣੀ ਨਹੀਂ ਸ਼ੁਰੂ ਕਰਨਾ, ਕਿਉਂਕਿ ਇਹਨਾਂ ਦਿਨਾਂ ਵਿੱਚ ਕਈ ਵਾਰ ਲਾਈਟ ਵੀ ਘੱਟ ਜਾਂਦੀ ਹੈ। ਸੋ ਜਿਸ ਕਰਕੇ ਜਦੋਂ ਆਪਣੇ ਖੇਤ ਜਦੋਂ ਵੱਡੇ ਹੁੰਦੇ ਨੇ, ਪਾਣੀ ਘੱਟ ਹੁੰਦਾ ਮੋਟਰ ਦਾ, ਤਾਂ ਹੁੰਦਾ ਕੀ ਹੈ ਕਿ ਪਾਣੀ ਲਗਾਉਂਦੇ ਲਗਾਉਂਦੇ ਤੱਕ ਜਦੋਂ ਅੰਤ ਤੱਕ ਆਪਾਂ ਪਾਣੀ ਸਿਰੇ ਚੜ੍ਹਨ ਲੱਗਦਾ ਹੈ ਤਾਂ ਜਿਹੜੇ ਲਾਸਟ ਵਾਲੇ ਖੇਤ ਵੱਜਦੇ ਨੇ ਤਾਂ ਉਹ ਸੋਕੇ ਵਿੱਚ ਆ ਜਾਂਦੇ ਨੇ। ਸੋ ਇਹ ਗੱਲ ਦਾ ਧਿਆਨ ਰੱਖਣਾ ਕਿ ਆਪਾਂ ਹਲਕੀ ਜਿਹੀ ਨਮੀ ਰਹਿੰਦੇ 'ਤੇ ਹੀ ਪਾਣੀ ਸ਼ੁਰੂ ਕਰ ਦੇਣਾ ਹੈ ਤਾਂ ਜੋ ਆਖਰੀ ਤੱਕ ਜਿਹੜਾ ਪਾਣੀ ਹੈ ਆਪਣਾ ਆਖਰੀ ਖੇਤ ਤੱਕ ਦਾ, ਉਹ ਆਪਣਾ ਜਿਹੜਾ ਸਹੀ ਸਮੇਂ ਤੋਂ ਪਹਿਲਾਂ ਪਹਿਲਾਂ ਲੱਗ ਜਾਵੇ। ਸੋ ਮੇਨ ਸਭ ਤੋਂ ਜ਼ਰੂਰੀ ਪਾਣੀ ਦਾ ਧਿਆਨ ਰੱਖਣਾ ਹੈ, ਕਿਉਂਕਿ ਜੇਕਰ ਪਾਣੀ ਹੀ ਆਪਣਾ ਘੱਟ ਗਿਆ, ਸੁੱਕਾ ਕਣਕ ਨੂੰ ਲੱਗ ਗਿਆ, ਤਾਂ ਕਿਸੇ ਵੀ ਖਾਦ ਸਪਰੇਅ ਨੇ ਕੋਈ ਕੰਮ ਨਹੀਂ ਕਰਨਾ ਹੈ ਜੇਕਰ ਪਾਣੀ ਘੱਟ ਗਿਆ, ਕਿਉਂਕਿ ਪਾਣੀ ਸਭ ਤੋਂ ਜ਼ਿਆਦਾ ਜ਼ਰੂਰੀ ਮਹੱਤਵਪੂਰਨ ਤੱਤ ਹੈ। ਅਤੇ ਉਹ ਤੋਂ ਬਾਅਦ ਗੱਲ ਕਰਦੇ ਹਾਂ ਸਪਰੇਅ ਦੀ ਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਕਿਹੜੀ ਸਪਰੇਅ ਕਰੀਏ ਤਾਂ ਜੋ ਆਪਣਾ ਦਾਣਾ ਨਿੱਘਰ ਨਰੋਆ ਬਣੇ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਫੰਗੀਸਾਈਡ ਸਪਰੇਅ ਜ਼ਰੂਰ ਕਰਨੀ ਹੁੰਦੀ ਹੈ ਇਹਦੇ ਵਿੱਚ, ਅਤੇ ਨਾਲ ਜੇਕਰ ਕੋਈ ਤੇਲੇ ਵਗੈਰੇ ਦੀ ਹਮਲੇ ਹੈ, ਤੇਲੇ ਚੇਪੇ ਥੋੜ੍ਹੇ ਬਹੁਤ ਲੱਗਦੀ ਹੈ ਤਾਂ ਉਹ ਕਰ ਸਕਦੇ ਹਾਂ। ਅਤੇ ਤੇਲੇ ਚੇਪੇ ਦਾ ਹਮਲਾ ਅਕਸਰ ਮੌਸਮ 'ਤੇ ਨਿਰਧਾਰਤ ਹੁੰਦਾ, ਜੇਕਰ ਮੌਸਮ ਵਧੀਆ ਖੁਸ਼ਕ ਹੈ ਤਾਂ ਫਿਰ ਨਹੀਂ ਹੁੰਦਾ ਹੈ। ਸਭ ਤੋਂ ਜ਼ਰੂਰੀ ਹੈ ਫੰਗੀਸਾਈਡ, ਅਤੇ ਉਹਦੇ ਨਾਲ ਆਪਾਂ ਕੋਈ ਤਾਕਤ ਜਾਂ ਤੱਤਾਂ ਦੇ ਲਈ ਗੱਲ ਕਰੀਏ ਤਾਂ ਤੇਰ੍ਹਾਂ ਜੀਰੋ ਪੰਤਾਲੀ ਕਰ ਸਕਦੇ ਹਾਂ। ਪ੍ਰਤੀ ਇੱਕ ਕਿੱਲੋ ਦਾ ਪੈਕਟ ਇੱਕ ਕਿੱਲੇ ਦੇ ਹਿਸਾਬ ਨਾਲ ਪਾਣੀ ਆਪਾਂ ਘੱਟ ਤੋਂ ਘੱਟ ਡੇਢ ਸੌ ਤੋਂ ਲੈ ਕੇ ਪੌਣੇ ਦੋ ਸੌ ਲੀਟਰ ਲਗਾਈਏ। ਇਹਦੇ ਨਾਲ ਆਪਣੀ ਜਿਹੜੀ ਫੰਗੀਸਾਈਡ ਸਪਰੇਅ ਉਹ ਵੀ ਵਧੀਆ ਕੰਮ ਕਰੂਗੀ ਅਤੇ ਨਾਲ ਆਪਣਾ ਜਿਹੜਾ ਐਨ ਪੀ ਕੇ ਤੇਰ੍ਹਾਂ ਜੀਰੋ ਪੰਤਾਲੀ ਵਗੈਰਾ ਜਾਂ ਕੋਈ ਵੀ ਹੈ ਉਹਦਾ ਵੀ ਵਧੀਆ ਰਿਜ਼ਲਟ ਮਿਲੇਗਾ। ਅਤੇ ਦੋ ਇਹ ਹੋ ਗਈਆਂ, ਅਤੇ ਇਹਦੇ ਨਾਲ ਆਪਾਂ ਕੋਈ ਬੋਰਨ ਵਗੈਰਾ ਦਾ ਤੱਤ ਪਾ ਸਕਦੇ ਹਾਂ, ਕਿਉਂਕਿ ਬੋਰਨ ਵੀ ਵੀ ਇੱਕ ਵਧੀਆ ਦਵਾਈ ਹੈ ਜਿਹਦੇ ਕਰਕੇ ਆਪਣਾ ਜਿਹੜਾ ਦਾਣੇ ਨਿੱਗਰ ਨਰੋਏ ਬਣਦੇ ਨੇ, ਕਿਉਂਕਿ ਬੋਰਨ ਦਾਣੇ ਨੂੰ ਨਿੱਗਰ ਨਰੋਆ ਵਜਨਦਾਰ ਕਰਨ ਦੇ ਵਿੱਚ ਵੀ ਕਾਫੀ ਜ਼ਿਆਦਾ ਭੂਮਿਕਾ ਨਿਭਾਉਂਦਾ ਹੈ। ਉਸ ਤੋਂ ਇਲਾਵਾ ਤੇਰ੍ਹਾਂ ਜੀਰੋ ਪੰਤਾਲੀ ਦੇ ਵਿੱਚ ਪੋਟਾਸ਼ ਹੁੰਦੀ ਹੈ, ਹੈ ਨਾ, ਪੋਟਾਸ਼ੀਅਮ ਨਾਈਟ੍ਰੇਟ ਪੰਤਾਲੀ ਪਰਸੈਂਟ, ਤਾਂ ਉਸ ਦਾ ਵੀ ਵਧੀਆ ਯੋਗਦਾਨ ਹੈ। ਪੋਟਾਸ਼ ਵੀ ਕਿਉਂਕਿ ਦਾਣੇ ਨੂੰ ਨਿੱਗਰ ਨਰੋਆ ਵਜਨਦਾਰ ਅਤੇ ਚਮਕਦਾਰ ਬਣਾਉਣ ਦੇ ਵਿੱਚ ਕਾਫੀ ਜਿਹੜੀ ਵਧੀਆ ਆਪਣਾ ਰੋਲ ਨਿਭਾਉਂਦੀ ਹੈ। ਸੋ ਇਹਨਾਂ ਦੋ ਤੱਤਾਂ ਦੇ ਵਿੱਚੋਂ ਆਪਾਂ ਕੋਈ ਇੱਕ ਵਰਤ ਸਕਦੇ ਹਾਂ ਅਤੇ ਨਾਲ ਫੰਗੀਸਾਈਡ ਸਪਰੇਅ ਹੋ ਗਈ। ਬਾਕੀ ਦੱਸਿਆ ਜਿਵੇਂ ਤੇਲੇ ਚੇਪੇ ਦਾ ਜੇ ਕੋਈ ਹਮਲਾ ਲੱਗਦਾ ਹੈ ਤਾਂ ਕਰ ਸਕਦੇ, ਨਹੀਂ ਲੋੜ ਨਹੀਂ ਹੈ ਵਾਧੂ ਖਰਚੇ ਦੀ।
ਬਾਕੀ ਪਾਣੀ ਦਾ ਸੁਚੱਜਾ ਧਿਆਨ ਰੱਖਣਾ ਹੈ ਅਤੇ ਉਸ ਤੋਂ ਇਲਾਵਾ ਪਾਣੀ ਹੁਣ ਅੱਗੇ ਜਿਉਂ-ਜਿਉਂ ਅੱਗੇ ਸਮਾਂ ਅੱਗੇ ਵਧੇਗਾ ਤਾਂ ਪਾਣੀ ਲਗਾਉਂਦੇ ਸਮੇਂ ਧਿਆਨ ਰੱਖਣਾ ਹੈ ਕਿ ਆਪਣਾ ਪਾਣੀ ਜਦੋਂ ਕਣਕ ਨਿਸਰ ਜਾਂਦੀ ਹੈ ਪੂਰੀ ਤਰ੍ਹਾਂ, ਬੱਲੀਆਂ ਬਾਹਰ ਆ ਜਾਂਦੀਆਂ, ਤਾਂ ਪਾਣੀ ਧਿਆਨ ਰੱਖਣਾ ਕਿ ਹਵਾ ਦੇਖ ਕੇ ਜ਼ਰੂਰ ਲਗਾਉਣਾ। ਹੋ ਸਕੇ ਤਾਂ ਲਗਭਗ ਸ਼ਾਮ ਦੁਪਹਿਰ ਤੋਂ ਬਾਅਦ ਪਾਣੀ ਲਗਾਇਆ ਜਾਵੇ, ਕਿਉਂਕਿ ਦੁਪਹਿਰ ਦੇ ਆਸ-ਪਾਸ ਹਵਾਵਾਂ ਹੁਣ ਤੇਜ਼ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ ਜਿਉਂ-ਜਿਉਂ ਸਮਾਂ ਅੱਗੇ ਵਧੇਗਾ ਫਰਵਰੀ ਤੋਂ ਬਾਅਦ ਮਾਰਚ ਦੇ ਵਿੱਚ। ਅਤੇ ਬਾਕੀ ਆਖਰੀ ਪਾਣੀ ਮੌਸਮ ਨੂੰ ਮੱਦੇਨਜ਼ਰ ਦੇਖ ਕੇ ਲਗਾਇਆ ਜਾਂਦਾ ਹੈ ਕਿ ਅਪ੍ਰੈਲ ਦੇ ਮਹੀਨੇ ਵਿੱਚ ਜਾਂ ਮਾਰਚ ਦੇ ਅੰਤਮ ਦਿਨਾਂ ਵਿੱਚ ਜਦੋਂ ਆਪਾਂ ਪਾਣੀ ਲਗਾਉਣਾ ਹੈ ਤਾਂ ਵੀ ਕਿੰਨੀ ਕੁ ਗਰਮੀ ਹੈ, ਕਿੰਨਾ ਟੈਂਪਰੇਚਰ ਹੈ, ਉਹ ਹਿਸਾਬ ਦੇ ਨਾਲ ਦੇਖ ਕੇ ਆਪਾਂ ਪਾਣੀ ਬੰਦ ਕਰਨਾ ਹੈ ਆਪਣੀ ਫਸਲ ਦੇ ਮੁਤਾਬਕ, ਕਿ ਜਦੋਂ ਆਪਣਾ ਫਸਲ ਦੇ ਦਾਣੇ ਐਨ ਸਖਤ ਹੋਣੇ ਸ਼ੁਰੂ ਹੋ ਗਏ ਤਾਂ ਉਸ ਤੋਂ ਬਾਅਦ ਆਪਾਂ ਪਾਣੀ ਬੰਦ ਕਰ ਦੇਣਾ ਹੈ। ਬਾਕੀ ਆਖਰੀ ਪਾਣੀ ਲਗਾਉਂਦੇ ਸਮੇਂ ਜਿਹੜੇ ਆਖਰੀ ਦੋ ਜਾਂ ਤਿੰਨ ਪਾਣੀ ਹੁੰਦੇ ਨੇ, ਦੋ ਪਾਣੀ ਦੀ ਗੱਲ ਕਰਾਂਗੇ ਜਿਹੜੇ ਫਰਵਰੀ 'ਚ ਲੱਗਣਾ ਹੈ, ਮਾਰਚ 'ਚ ਲੱਗਣਾ ਹੈ। ਇਹ ਪਾਣੀ ਆਪਾਂ ਨੂੰ ਨਮੀ ਨਾਲ ਲਗਾਉਂਦੇ ਰਹਿਣਾ ਚਾਹੀਦਾ ਹੈ ਕਿ ਖੇਤ ਬਿਲਕੁਲ ਖੁਸ਼ਕ ਨਹੀਂ ਹੋਣ ਦੇਣਾ, ਕਿਉਂਕਿ ਖੁਸ਼ਕ ਖੇਤ ਦੇ ਵਿੱਚ ਜਦੋਂ ਆਪਾਂ ਪਾਣੀ ਲਗਾਉਂਦੇ ਹਾਂ ਤਾਂ ਇੱਕ ਵਾਰ ਜ਼ਮੀਨ ਫੁੱਲਦੀ ਹੈ, ਉਹਦੇ ਨਾਲ ਧਰਤੀ ਵਿੱਚ ਜਿਹੜੀ ਆ ਜੜ੍ਹਾਂ ਨੇ ਕਣਕ ਦੀ ਉਹਦੀ ਪਕੜ ਢਿੱਲੀ ਪੈਂਦੀ ਹੈ ਅਤੇ ਹਲਕੀ ਹਵਾ ਨਾਲ ਵੀ ਕਣਕ ਡਿੱਗ ਜਾਂਦੀ ਹੈ। ਸੋ ਇਹ ਖਾਸ ਧਿਆਨ ਰੱਖਣਾ ਕਿ ਨਮੀ ਮੌਜੂਦ ਹੋਵੇ ਉਦੋਂ ਆਪਾਂ ਪਾਣੀ ਲਗਾ ਦੇਣਾ ਹੈ ਤਾਂ ਜੋ ਜੜ੍ਹਾਂ ਦੀ ਜਿਹੜੀ ਪਕੜ ਆ ਉਹ ਬਣੀ ਰਹੇ ਅਤੇ ਫਸਲ ਆਪਣੀ ਡਿੱਗੇ ਨਾ। ਸੋ ਇਹਨਾਂ ਦੋ ਚਾਰ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ। ਪਾਣੀ ਸ ਪਾਣੀ ਜਿਹੜਾ ਸਮੇਂ 'ਤੇ ਲਗਾਇਆ ਜਾਵੇ। ਬਾਕੀ ਸਪਰੇਅ ਵਗੈਰਾ ਆਪਾਂ ਫੰਗੀਸਾਈਡ ਨਾਲ ਐਨ ਪੀ ਕੇ ਵਗੈਰਾ ਕਰ ਸਕਦੇ ਹਾਂ, ਬੋਰਨ ਦੀ ਕਰ ਸਕਦੇ ਹਾਂ, ਜਿਹਦੇ ਨਾਲ ਆਪਣੇ ਦਾਣੇ ਵਧੀਆ ਚਮਕਦਾਰ ਅਤੇ ਵਜ਼ਨਦਾਰ ਹੋਣਗੇ। ਬਾਕੀ ਅਗਲੇ ਸਮੇਂ ਵਿੱਚ ਫਿਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਸਮੇਂ ਮੁਤਾਬਕ ਜੋ ਵੀ ਲੋੜ ਬਣਦੀ ਹੋਵੇਗੀ। ਸੋ ਚੈਨਲ ਜਦੋਂ ਤੱਕ ਲਈ YouTube Farmer ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਖੇਤੀਬਾੜੀ, ਮੰਡੀਆਂ ਅਤੇ ਮੌਸਮ ਦੀ ਖਬਰ ਮਿਲਦੀ ਰਹੇ।